ਪਾਤੜਾਂ ਤੋਂ ਜਾਖਲ ਨੂੰ ਜਾਣ ਵਾਲੀ ਜਿਹੜੀ ਕਿ ਜਾਖਲ ਰੋਡ ਹੈ, ਇਸ ਰੋਡ ਦੇ ਵਿੱਚ ਖੱਡੇ ਥਾਂ ਥਾਂ ਤੇ ਪਏ ਹੋਏ ਨੇ। ਐਸੇ ਸ਼ਾਇਦ ਹੋ ਸਕਦਾ ਕਾਰਨਾਂ ਕਰਕੇ ਇੱਕ ਰਾਤ ਤਕਰੀਬਨ 11 ਕੁ ਵਜੇ ਇੱਕ ਗੱਡੀ ਨੂੰ ਲੱਗੀ ਭਿਆਨਕ ਅੱਗ ਨੇ ਸਾਰੀ ਸਾੜ ਕੇ ਚਕਨਾਚੂਰ ਕਰ ਦਿੱਤੀ ਹੈ। ਦੇਖਣ ਵਾਲੀ ਗੱਲ ਹੈ ਕਿ ਜਿਹੜੀ ਇਹ ਸੇਲਵਾਲੇ ਦੇ ਨਜ਼ਦੀਕ ਗੱਡੀ ਸੜ ਕੇ ਸਵਾਹ ਹੋਈ ਹੈ, ਪਰ ਦੱਸਦੇ ਨੇ ਲੋਕ ਕਿ ਇੱਥੇ ਇਹਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਜਿਹੜੀ ਗੱਡੀ ਹੈ ਉਹ ਸਾਰੀ ਸੜ ਕੇ ਸਵਾਹ ਹੋ ਗਈ ਹੈ, ਟਾਇਰ ਸਮੇਤ ਸੀਟਾਂ ਸਾਰੀ ਸੜ ਕੇ ਚਕਨਾਚੂਰ ਹੋ ਗਈ ਆ। ਪਰ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਜਿਹੜੇ ਹਾਦਸੇ ਵਾਪਰ ਰਹੇ ਨੇ, ਉਹਨਾਂ ਨੂੰ ਰੋਕਣ ਵਾਸਤੇ ਔਰ ਜਾਂ ਜਿਹੜੀ ਇਹ ਸੜਕ ਦੇ ਉੱਤੇ ਖੱਡੇ ਪਏ ਹੋਏ ਨੇ, ਇਹਨਾਂ ਦਾ ਵੀ ਸੁਧਾਰ ਕਦੋਂ ਤੱਕ ਹੋਵੇਗਾ? ਕਿ ਸਵਾਹ ਹੋਈ ਹੋਈ ਆ। ਤੁਹਾਨੂੰ ਅਸੀਂ ਇਸ ਵਕਤ ਦਿਖਾ ਰਹੇ ਹਾਂ ਜਿਹੜਾ ਜਾਖਲ ਰੋਡ ਤੇ ਸੇਲਵਾਲਾ ਦੇ ਨਜ਼ਦੀਕ। ਇੱਥੋਂ ਕੁਝ ਜਾਣਕਾਰਾਂ ਨੇ ਸਾਨੂੰ ਇਹ ਵੀ ਦੱਸਿਆ ਹੈ ਕਿ ਜਿਹੜੇ ਕਿ ਕਾਰ ਸਵਾਰ ਸਨ, ਜਦੋਂ ਥੋੜ੍ਹੀ ਅੱਗ ਲੱਗੀ ਤਾਂ ਉਹ ਕਾਰ ਦੇ ਵਿੱਚੋਂ ਬਾਹਰ ਨਿਕਲ ਗਿਆ, ਲੇਕਿਨ ਕਾਰ ਨੂੰ ਜ਼ਿਆਦਾ ਅੱਗ ਲੱਗਣ ਕਰਕੇ ਇਹ ਕਾਰ ਬਿਲਕੁਲ ਹੀ ਸੜ ਕੇ ਸੁਆਹ ਹੋ ਗਈ ਹੈ। ਇਸ ਤਰ੍ਹਾਂ ਦੇ ਜਿਹੜੇ ਹਾਦਸੇ ਵਾਪਰਦੇ ਨੇ, ਕਿਉਂਕਿ ਇੱਕ ਵੱਡਾ ਭਿਆਨਕ ਹਾਦਸਾ ਵਾਪਰਿਆ, ਇਸ ਦੇ ਵਿੱਚ ਜਾਨੀ ਨੁਕਸਾਨ ਤਾਂ ਹੋਣੋਂ ਬਚਾ ਰਿਹਾ, ਪਰ ਇਸ ਕਾਰ ਜਿਹੜੀ ਸਾਰੀ ਸੜ ਕੇ ਸੁਆਹ ਹੋ ਗਈ ਆ। ਅਸੀਂ ਇੱਥੇ ਦੇਖਣਾ ਚਾਹਾਂਗੇ ਕਿਸ ਤਰ੍ਹਾਂ ਕਾਰ ਦੀਆਂ ਵਿੱਚੋਂ ਸੀਟਾਂ ਵੀ ਸੜ ਕੇ ਸੁਆਹ ਹੋਈਆਂ ਹੈ ਔਰ ਜਿਹੜੇ ਸਾਰੇ ਟਾਇਰ ਵੀ ਬਿਲਕੁਲ ਹੀ ਚਕਨਾਚੂਰ ਹੋ ਗਏ ਆ। ਇੱਕ ਵੱਡਾ ਹਾਦਸਾ ਜਿਹੜਾ ਵਾਪਰਿਆ ਹੈ ਰਾਤ ਤਕਰੀਬਨ 11 ਕੁ ਵਜੇ ਦੇ ਕਰੀਬ। ਇੱਥੋਂ ਜਿਹੜੇ ਕਿ ਆਸ-ਪਾਸ ਦੇ ਲੋਕਾਂ ਨੇ ਦੱਸਿਆ ਹੈ ਕਿ ਇਹ ਹਾਦਸਾ ਇੱਕ ਇੰਨਾ ਜ਼ਬਰਦਸਤ ਹਾਦਸਾ ਹੋਇਆ ਕਿ ਥੋੜ੍ਹੀ ਜਿਹੀ ਅੱਗ ਲੱਗਣ ਤੇ ਜਿਹੜੇ ਇਹਦੇ ਵਿੱਚ ਸਵਾਰ ਸੀਗੇ ਉਹ ਬਾਹਰ ਨਿਕਲੇ ਤਾਂ ਅਚਾਨਕ ਅੱਗ ਇੱਕ ਭਾਂਬੜ ਦਾ ਰੂਪ ਲੈ ਗਈ ਔਰ ਇੱਥੇ ਜਿਹੜੀ ਕਿ ਸੜ ਕੇ ਸੁਆਹ ਹੋ ਗਈ ਹੈ। ਇਸ ਵਕਤ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਹਾਦਸੇ ਵਾਪਰਦੇ ਨੇ, ਇਹ ਇੱਕ ਖਤਰਨਾਕ ਹਾਦਸੇ ਵਾਪਰੇ ਨੇ, ਪਰ ਜਿਹੜਾ ਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਇਸ ਦੇ ਇੱਕ ਵੱਡੀ ਮਿਸਾਲ ਹੈ ਕਿ ਇਸ ਤਰ੍ਹਾਂ ਜਿਹੜੀ ਅੱਗ ਲੱਗੀ ਹੈ ਕਾਰ ਨੂੰ।